ਸਾਰੇ ਦੇ ਸਾਰੇ ਡਾਕਟਰ ਚੀਰ ਪਾੜ ਕਰਕੇ 2 ਘੰਟੇ ਇਦਾਂ ਹੀ ਵੀਰਾ ਬੈਠਾ ਰਿਹਾ। 2 ਘੰਟੇ ਢਿੱਡ ਉਹਦਾ ਪਾੜ ਕੇ ਤੇ ਉਧਰ ਭਗਵੰਤ ਮਾਨ ਵੱਲ ਸਾਰੀ ਟੀਮ ਡਾਕਟਰਾਂ ਦੀ ਜਿਹੜੀ ਉਹ ਚੱਲ ਜਾਂਦੀ ਹੈ। ਭਗਵੰਤ ਮਾਨ ਦੀ ਕੀ ਸਿਚੁਏਸ਼ਨ ਸੀ? ਵਿਆਹ ਤੋਂ ਸ਼ਰਾਬ ਪੀ ਕੇ ਆ ਕੇ ਡਿੱਗ ਕੇ ਲੰਮਾ ਪਿਆ ਸੀ।
ਔਰ ਮੁੱਖ ਮੰਤਰੀ ਹੈ ਨਾ, ਐਸਾ ਹਸਪੀਟਲ 'ਚ ਦਾਖਲ ਸੀ। ਅਸੀਂ ਸਾਹਮਣੇ ਬੈਠੇ ਹਾਂ, ਕਹਿੰਦੇ ਵੀ ਉਹਨੂੰ ਪੁੱਛ ਲਓ। ਮੈਂ ਐਸਐਸਪੀ ਹੋਰਾਂ ਨੂੰ ਕਿਹਾ, ਮੈਂ ਕਿਹਾ ਹੱਥ ਜੋੜ ਕੇ ਬੇਨਤੀ ਹੈ, ਆਹ ਮਸਲਾ, ਸਾਰੀਆਂ ਗੱਲਾਂ ਮੈਂ ਗਿਣਾਈਆਂ, ਮੈਂ ਕਿਹਾ ਉਹਨਾਂ ਤੋਂ ਪੁੱਛ ਕੇ ਆ ਕੇ ਸਾਨੂੰ ਜਵਾਬ ਦੇ ਦਿਓ, ਦੱਸੋ ਕੀ ਆਂਦੇ ਨੇ। ਉਹ ਪਿੱਛੋਂ ਦੀ ਨਿਕਲ ਗਏ, ਪਿੱਛੋਂ ਦੀ ਭੱਜ ਗਏ।
ਅਸੀਂ ਇਹ ਕਿਹਾ ਸੀ ਪਿਆਰ ਨਾਲ ਵੀ ਸਾਨੂੰ ਸਾਡੀ ਥੋੜੇ ਟਾਈਮ ਦੀ ਮੀਟਿੰਗ ਕਰਾ ਦਿਓ ਉਹਨਾਂ ਨਾਲ, ਵੀ ਅਸੀਂ ਕੁਛ ਕੁ ਗੱਲਾਂ ਕਰਨੀਆਂ ਨੇ।
ਐਡੇ ਐਡੇ ਦੰਦਿਆਂ ਵਾਲੀਆਂ ਕਿਰਚਾਂ ਲਿਆ ਕੇ ਯਾਰ, ਉਹ ਘੁਮਾ ਐ ਮਾਰ ਕੇ ਘੁਮਾਉਂਦੇ ਨੇ ਤੇ ਫੇਰ ਕੱਢਦੇ ਨੇ।
ਔਰ ਇਹ ਕਾਂਡ ਜਿਹੜਾ ਹੋਇਆ ਸ਼ਿਵਰਾਤਰੀ ਵਾਲੇ ਦਿਨ ਹੀ ਹੋਇਆ।
ਉਹ ਕਹਿੰਦਾ ਯਾਰ ਮੈਂ ਮੱਥਾ ਟੇਕ ਕੇ ਆਉਣਾ ਹੈ। ਮਾਰ ਕੇ ਉਹਨੂੰ ਪਤਾ ਹੈ ਘੁਮਾਈ ਆ, ਉਹਨੇ ਫੇਰ ਕੱਢੀ ਹੈ। ਆ ਬੈਠੀਆਂ ਜਿਨ੍ਹਾਂ ਦਾ ਭਰਾ ਗਿਆ ਹੈ, ਇਹਨਾਂ ਦੀ ਗੱਲ ਵੀ ਨਹੀਂ ਸੁਣੀ।
ਕੋਈ ਕੁਛ ਨਹੀਂ, ਇਹਨਾਂ ਨੇ ਉਹਨੂੰ ਆਪ ਮਾਰਿਆ, ਅਸੀਂ ਤਾਂ ਇਹੀ ਕਹਾਂਗੇ ਕਿ ਆਪ ਮਾਰਿਆ ਇਹਨਾਂ ਨੇ।
ਇਹ ਹਸਪੀਟਲਾਂ ਦੇ ਨਾਂ ਤੇ ਖੁੱਲੇ ਹੋਏ ਹੋਟਲ ਨੇ, ਕਿਰਚਾਂ ਲੈ ਕੇ ਸ਼ਰੇਆਮ ਮਾਰਨ ਵਾਲੇ ਘੁੰਮ ਰਹੇ ਨੇ। ਜਿਹੜਾ ਕੰਮ ਯੂਪੀ ਬਿਹਾਰ ਛੱਡ ਗਿਆ, ਇੱਥੇ ਸ਼ੁਰੂ ਹੋ ਗਿਆ।
ਇਸ ਵਕਤ ਅਸੀਂ fortis ਹਸਪਤਾਲ ਮੋਹਾਲੀ ਦੇ ਬਾਹਰ ਬੈਠੇ ਹੋਏ ਹਾਂ। ਪਰਿਵਾਰ ਇਸ ਵਕਤ ਸ਼ਗਨ ਭੰਗੂ ਵੀਰ ਦਾ, ਜਿਸ ਦੀ ਕਿਰਚਾਂ ਮਾਰ ਕੇ ਪ੍ਰਵਾਸੀਆਂ ਵੱਲੋਂ ਡੈਥ ਕਰ ਦਿੱਤੀ ਗਈ ਹੈ, ਕਤਲ ਕਰ ਦਿੱਤਾ ਗਿਆ ਹੈ, ਉਹ ਧਰਨੇ ਦੇ ਉੱਤੇ ਬੈਠਾ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ 3 ਘੰਟੇ ਉਸ ਨੌਜਵਾਨ ਦਾ ਇਲਾਜ ਚੱਲਿਆ। ਉਹ ਆਪ ਇੱਥੇ ਸਹੀ ਹਾਲਤ ਦੇ ਵਿੱਚ ਆਇਆ ਸੀ, ਲੇਕਿਨ ਇਲਾਜ ਦੌਰਾਨ ਅਣਗਹਿਲੀ ਵਰਤੀ ਗਈ, ਜਿਸ ਦੌਰਾਨ ਫਿਰ ਉਸ ਦੀ ਡੈਥ ਹੋ ਜਾਂਦੀ ਹੈ। 12 ਲੱਖ ਰੁਪਇਆ fortis ਹਸਪਤਾਲ ਵੱਲੋਂ ਲਿਆ ਵੀ ਗਿਆ ਔਰ ਪਰਿਵਾਰ ਦਾ ਇਹ ਕਹਿਣਾ ਕਿ ਇਲਾਜ ਤੋਂ ਪਹਿਲਾਂ ਚੈੱਕ ਦੀ ਡਿਮਾਂਡ ਕੀਤੀ ਗਈ ਸੀ ਔਰ ਉਸ ਦਿਨ ਸੰਡੇ ਸੀ, ਪਰਿਵਾਰ ਚੈੱਕ ਵੀ ਪੇਸ਼ ਨਹੀਂ ਕਰ ਪਾ ਰਿਹਾ ਸੀ। ਇਸ ਵਕਤ ਪਰਿਵਾਰ ਦੇ ਜਿਹੜੇ ਜੀ ਨੇ ਇੱਥੇ ਮੌਜੂਦ ਨੇ।
ਇਹ ਰਾਤ ਦੀ ਘਟਨਾ ਹੈ ਜੀ। ਰਾਤ ਨੂੰ ਉਹ ਮਹਾ ਸ਼ਿਵਰਾਤਰੀ ਸੀਗੀ, ਰਾਤ ਤਾਂ ਮੱਥਾ ਟੇਕਣ ਗਏ, ਉਹਨਾਂ ਦੇ ਦੋਸਤ ਨਾਲ ਗੁਰਸੇਵਕ ਵੀ ਗਿਆ ਸੀਗਾ। ਉਹ ਉੱਥੇ ਬਾਹਰ ਖੜੇ ਹੋਏ ਸੀ, ਦੋਸਤ ਅੰਦਰ ਮੱਥਾ ਟੇਕਣ ਗਿਆ ਕਿਉਂਕਿ ਉਹਨਾਂ ਦਾ ਜਨਮ ਦਿਨ ਸੀ। ਉਹਨੇ ਕਿਹਾ ਮੈਂ ਧਾਰਮਿਕ ਟਾਈਮ ਤੇ ਮੱਥਾ ਵੀ ਟੇਕ ਆਵਾਂ। ਜਦੋਂ ਉਹ ਮੱਥਾ ਟੇਕ ਕੇ ਉੱਥੇ ਖੜ੍ਹ ਕੇ ਕੋਈ ਪੀਸੀਆਰ ਵੈਨ ਆਉਂਦੀ ਹੈ, ਉਹਨੇ ਉਹਨਾਂ ਤੋਂ ਪੁੱਛਿਆ ਕਿ ਰਸਤਾ ਪੁੱਛਿਆ, ਉਹਨਾਂ ਨੇ ਆਏ ਹੱਥ ਕਰਕੇ ਰਸਤਾ ਦੱਸਿਆ ਤਾਂ ਉੱਧਰ ਬਹੁਤ ਸਾਰਾ ਪ੍ਰਵਾਸੀਆਂ ਦੇ ਮੁੰਡੇ ਖੜੇ ਹੋਏ ਸੀ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਨੇ ਉਹਨਾਂ ਦੀ ਕੋਈ ਸ਼ਿਕਾਇਤ ਕੀਤੀ ਹੈ, ਉਹਨਾਂ ਵੱਲ ਹੱਥ ਕਰਤਾ ਹੈ। ਬਟ ਉਹ ਪੀਸੀਆਰ ਵੈਨ ਗਈ ਤਾਂ ਉਹ ਕੋਲੇ ਆ ਗਈ, ਤਾਂ ਉਹ ਆ ਕੇ ਬਹਿਸਣ ਲੱਗ ਗਏ। ਇਹਨਾਂ ਨੇ ਕਿਹਾ ਯਾਰ ਸਾਡਾ ਤੁਹਾਡੀ ਕੋਈ ਸ਼ਿਕਾਇਤ ਨਹੀਂ ਕੀਤੀ, ਅਸੀਂ ਤਾਂ ਉਹਨਾਂ ਨੇ ਰਸਤਾ ਪੁੱਛਿਆ ਦੱਸਿਆ। ਪਰ ਜਦੋਂ ਤੁਹਾਡੇ ਮਾਈਂਡ 'ਚ ਕ੍ਰਾਈਮ ਭਰਿਆ ਹੋਵੇ ਜਾਂ ਉਹ ਕੋਈ ਨਸ਼ਾ ਕੀਤਾ ਸੀ, ਉੱਥੇ ਹੀ ਉਹਨਾਂ ਨੇ ਗੁਰਸੇਵਕ ਤੇ ਵਾਰ ਕੀਤਾ, ਕਿਰਚ ਮਾਰੀ ਔਰ ਦੰਦਿਆਂ ਵਾਲੀ ਕਿਰਚ ਸੀ। ਔਰ ਸਭ ਤੋਂ ਵੱਡੀ ਗੱਲ ਕਿ ਤੁਸੀਂ ਮੰਦਿਰ ਦੇ ਕੋਲੇ ਖੜੇ ਹੋ, ਮਤਲਬ ਤੁਸੀਂ ਇਹ ਕਿਰਚਾਂ ਨਾਲ ਲੈ ਕੇ ਤੁਰਦੇ ਹੋ। ਆ ਇੱਥੇ ਕੁੰਬੜਾ ਕਾਂਡ ਵੇਲੇ ਵੀ ਸੀ, ਕਿਰਚ ਕੋਲੇ ਸੀ ਔਰ ਦੰਦਿਆਂ ਵਾਲੀ ਕਿਰਚ ਸੀ, ਮਾਰ ਕੇ ਘੁਮਾਈ ਔਰ ਘੁਮਾ ਕੇ ਬਾਹਰ ਕੱਢੀ।
ਉਹਦੇ ਬਲੀਡਿੰਗ ਹੋਣ ਲੱਗ ਗਈ। ਉਹ ਖੁਦ ਤੁਰ ਕੇ ਗੁਰਸੇਵਕ ਨਾਲ ਆਪਦੇ ਦੋਸਤਾਂ ਦੇ ਇੱਥੇ ਹਸਪੀਟਲ ਆਉਂਦੇ ਨੇ। ਔਰ ਉਸ ਤੋਂ ਬਾਅਦ ਬੈਟਰ ਹੋਊਗਾ ਜੇ ਭੈਣ ਜੀ ਹੋਰੀ ਦੱਸਣੇ, ਉਹਨਾਂ ਦੀ ਮਾਸੀ ਦੇ ਉਹਨਾਂ ਦੀ ਸਿਸਟਰ ਨੇ, ਇਹ ਤੁਹਾਨੂੰ ਦੱਸਣਗੇ ਐਗਜ਼ੈਕਟਲੀ ਕੀ ਹੋਇਆ। ਦੱਸਿਓ ਜੇ ਔਖਾ ਹੈ ਮਾੜਾ ਜਿਹਾ, ਪਰ ਤੁਸੀਂ ਦੱਸੋ, ਪਤਾ ਲੱਗੇ ਦੁਨੀਆ ਨੂੰ।
ਤੇ ਬਿਲਕੁਲ ਲੋਕਾਂ ਤੱਕ ਤਾਂ ਹੀ ਤੁਹਾਡੀ ਗੱਲ ਪਹੁੰਚੇਗੀ।
ਭੈਣ ਜੀ, ਉਸ ਵਕਤ ਕੀ ਹੋ ਰਿਹਾ ਸੀਗਾ? ਤੁਹਾਨੂੰ ਕਦੋਂ ਪਤਾ ਲੱਗਿਆ ਇਸ ਤਰੀਕੇ ਦੀ ਘਟਨਾ ਵਾਪਰ ਗਈ ਹੈ?
1 ਵਜੇ ਦੇ ਕਰੀਬ ਇੱਥੇ ਆ ਗਏ ਸੀ, 1:30 ਵਜੇ ਦੇ, ਤੇ ਇਹਨਾਂ ਨੇ ਰਾਤ, ਹਾਂਜੀ, ਤੇ 4 ਘੰਟੇ ਇਹਨਾਂ ਨੇ ਕੋਈ ਟਰੀਟਮੈਂਟ ਸਟਾਰਟ ਨਹੀਂ ਕੀਤਾ।
ਰਾਤ ਦੀ
ਕਹਿੰਦੇ ਪਹਿਲਾਂ ਪੈਸੇ ਜਮ੍ਹਾਂ ਕਰਾਓ 4 ਲੱਖ ਰੁਪਈਆ, ਫੇਰ ਸਟਾਰਟ ਕਰਾਂਗੇ। ਫੇਰ ਵੀ ਇਹਨਾਂ ਨੇ ਸਟਾਰਟ ਨਹੀਂ ਕੀਤਾ, 4 ਘੰਟੇ ਪੂਰਾ ਇੱਦਾਂ ਹੀ ਉਹ ਪਿਆ ਰਿਹਾ ਵਿਚਾਰਾ। ਫੇਰ ਇਹਨਾਂ ਨੇ ਜਦੋਂ ਸਟਾਰਟ ਕੀਤਾ ਤੇ ਇੱਕ ਇਕੱਲੇ ਸਟਿਚਸ ਲਗਾਏ, ਇਕੱਲੇ ਸਟਿਚਸ ਲਗਾਏ ਵੀ ਠੀਕ ਆ, ਠੀਕ ਆ, ਬਸ 2 ਘੰਟੇ ਆਈ ਫੇਰ ਬਿਠਾ ਰੱਖਿਆ ਵੀ ਠੀਕ ਆ। ਉਹ ਤੋਂ ਬਾਅਦ ਫੇਰ ਆਉਂਦੇ ਆ, ਫੇਰ ਕਹਿੰਦੇ ਵੀ ਦੁਬਾਰਾ ਆਪਰੇਸ਼ਨ ਕਰਨਾ, ਇੱਕ ਸਰਜਰੀ ਹੋਰ ਕਰਨੀ। ਉਹ ਤੋਂ ਬਾਅਦ ਫੇਰ ਉਹਦੀ ਚੀਰ ਪਾੜ ਕਰਦੇ ਆ। ਉਦੋਂ ਬਾਅਦ ਫੇਰ ਆਉਂਦੇ ਆ, ਫੇਰ ਕਹਿੰਦੇ ਵੀ ਅਸੀਂ ਸਰਜਰੀ ਕਰਨੀ ਆ। ਪਹਿਲਾਂ ਕਹਿੰਦੇ 4 ਵਜੇ ਹੋਸ਼ ਆ ਜਾਊਗਾ, 5 ਵਜੇ ਆ ਜਾਊਗਾ। 5 ਵਜੇ ਤਾਈਂ ਵੇਟ ਕਰਦੇ ਰਹੇ, ਹੁਣ ਹੋਸ਼ ਆਇਆ, ਹੁਣ ਆਇਆ, ਨਹੀਂ ਆਇਆ। ਫੇਰ ਸਰਜਰੀ ਦੁਬਾਰਾ ਤੀਜੀ ਸਰਜਰੀ ਕੀਤੀ। ਉੱਧਰੋਂ ਭਗਵੰਤ ਮਾਨ ਆਇਆ ਤੇ ਸਾਰੇ ਦੇ ਸਾਰੇ ਡਾਕਟਰ ਚੀਰ ਪਾੜ ਕਰਕੇ 2 ਘੰਟੇ ਇੱਦਾਂ ਹੀ ਵੀਰਾ ਬੈਠਾ ਰਿਹਾ। 2 ਘੰਟੇ ਢਿੱਡ ਉਹਦਾ ਪਾੜ ਕੇ ਤੇ ਉਧਰ ਭਗਵੰਤ ਮਾਨ ਵੱਲ ਸਾਰੀ ਟੀਮ ਡਾਕਟਰਾਂ ਦੀ ਜਿਹੜੀ ਉਹ ਚਲ ਜਾਂਦੀ ਹੈ।
ਹੂੰ।
ਕਿਸੇ ਨੇ
ਅੱਛਾ, ਇਹ ਡਿਊਰਿੰਗ ਆਪਰੇਸ਼ਨ ਚੱਲਦਾ ਰਿਹਾ ਜੀ ਇਹ?
ਆਪਰੇਸ਼ਨ ਚੱਲਦੇ ਚੱਲਦੇ ਛੱਡ ਕੇ 2 ਘੰਟੇ ਇੱਦਾਂ ਹੀ ਢਿੱਡ ਖੁੱਲ੍ਹਾ ਛੱਡ ਕੇ ਤੇ ਉਧਰ ਚਲ ਜਾਂਦੇ ਆ ਇਹ ਭਗਵੰਤ ਮਾਨ। ਹਾਂਜੀ।
ਔਰ ਤੁਸੀਂ ਨਾਲ ਸੀਗੇ ਜਦੋਂ ਇਹ ਸਭ ਘਟਨਾ ਹੋਈ ਹੈ?
ਉਹ ਤੋਂ
ਤੁਸੀਂ ਕਿੱਥੇ ਸੀ ਉਸ ਵੇਲੇ?
ਅਸੀਂ ਇੱਥੇ ਹੀ ਸੀਗੇ। ਇੱਥੇ ਸਾਡੇ ਹੋਰ ਵੀ ਬ੍ਰਦਰਸ ਨੇ ਜਿਹੜੇ ਨਾਲ ਉਹਨਾਂ ਦੇ ਹੁੰਦੇ ਸੀਗੇ, ਸ਼ਗਨ ਵੀਰੇ ਦੇ, ਉਹ ਸਾਰੇ।
ਹਾਂ।
ਅਸੀਂ ਤਾਂ ਹਰ ਇੱਕ ਚੀਜ਼ ਦੀ ਨਾਲ ਦੀ ਨਾਲ ਅਸੀਂ ਪੁੱਛੀ ਜਾਂਦੇ ਸੀ ਕਿੱਦਾਂ ਆ, ਕਿੱਦਾਂ ਆ, ਕਿੱਦਾਂ ਆ। ਉਹ ਫਿਰ ਦੱਸਦੇ ਸੀਗੇ ਵੀ ਆਹ ਚੀਜ਼ ਹੋ ਰਹੀ ਹੈ, ਕੋਈ ਡਾਕਟਰ ਨਹੀਂ ਕੋਲ ਆ ਰਿਹਾ। 2 ਘੰਟੇ 2.5 ਘੰਟੇ ਇੱਦਾਂ ਹੀ ਢਿੱਡ ਪਾੜ ਕੇ ਉਹਦਾ ਉਹਨੂੰ ਪਾਈ ਰੱਖਿਆ। ਭਗਵੰਤ ਮਾਨ ਵੱਲ ਚਲ ਗਿਆ। ਭਗਵੰਤ ਮਾਨ ਦੀ ਕੀ ਸਿਚੁਏਸ਼ਨ ਸੀ, ਵਿਆਹ ਤੋਂ ਸ਼ਰਾਬ ਪੀ ਕੇ ਆ ਕੇ ਡਿੱਗ ਕੇ ਲੰਮਾ ਪਿਆ ਸੀ।
ਤੁਹਾਡਾ ਬ੍ਰਦਰ ਖੁਦ ਚੱਲ ਕੇ ਆਇਆ ਸੀ ਹਸਪਤਾਲ?
ਖੁਦ ਚੱਲ ਕੇ ਆਇਆ ਸੀ, ਖੁਦ
ਹਾਂ।
ਉਹ ਯਾਰ 13 ਟਾਂਕੇ ਲਾ ਕੇ ਆਂਦੇ ਸਹੀ ਹੋ ਗਿਆ, ਆਂਦੇ ਸਹੀ ਹੈ, ਬਲੀਡਿੰਗ ਹੋਈ ਨਾ।
ਚੱਲ ਕੇ ਆਇਆ, ਆ ਕੇ ਬੋਲਿਆ ਵੀ ਆ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਯਾਰ ਬਲੀਡਿੰਗ ਹੋ ਰਹੀ ਹੈ, ਵੇਖੋ ਕੁਛ ਗੜਬੜ ਲੱਗ ਰਹੀ ਹੈ।
ਇਹ ਭੈਣ ਜੀ ਉਦੋਂ ਹਾਲਤ ਖਰਾਬ ਹੋਈ ਜਦੋਂ ਤੁਸੀਂ ਦੱਸ ਰਹੇ ਹੋ ਵੀ ਢਿੱਡ ਉਹਦਾ ਪਾੜਤਾ ਸੀਗਾ ਡਿਊਰਿੰਗ ਆਪਰੇਸ਼ਨ, ਫਿਰ ਉਹ ਛੱਡ ਕੇ ਚਲੇ ਗਏ।
ਵੀ ਲੀਵਰ ਵਿੱਚ ਬਲੱਡ ਜਾਈ ਜਾਂਦਾ ਹੈ, ਲੀਵਰ ਵਿੱਚ ਬਲੱਡ ਜਾਈ ਜਾਂਦਾ, ਵੀ ਬਲੱਡ ਨਹੀਂ ਰੁਕ ਰਿਹਾ, ਵੀ ਉਹ ਇੱਕ ਸਰਜਰੀ ਹੋਰ ਕਰਨੀ ਪੈਣੀ ਹੈ।
ਤੇ ਜਿਹੜੇ ਪੈਸਿਆਂ ਦੀ ਗੱਲ ਆ ਰਹੀ ਹੈ ਜੀ, ਤੁਹਾਡੇ ਤੋਂ ਡਿਮਾਂਡ ਕੀਤੀ ਗਈ, ਇਹ ਇਲਾਜ ਤੋਂ ਪਹਿਲਾਂ ਕੀਤਾ ਗਿਆ ਸੀਗਾ ਕਿ ਚੈੱਕ ਜਮ੍ਹਾਂ ਕਰਵਾਓ ਤੁਸੀਂ?
ਇਹ ਹਾਂਜੀ, ਇਲਾਜ ਤੋਂ ਪਹਿਲਾਂ। ਪਹਿਲਾਂ ਕਹਿੰਦੇ 4 ਲੱਖ ਰੁਪਈਆ ਪਹਿਲਾਂ ਜਮ੍ਹਾਂ ਕਰਾਓ, ਅਸੀਂ ਫੇਰ ਕਰਾਂਗੇ। ਹੁਣ ਤੱਕ 12 ਲੱਖ ਰੁਪਈਆ ਦੇ ਦਿੱਤਾ ਇਹਨਾਂ ਨੂੰ।
ਹੂੰ।
ਕੋਈ ਕੁਛ ਨਹੀਂ, ਇਹਨਾਂ ਨੇ ਉਹਨੂੰ ਆਪ ਮਾਰਿਆ, ਅਸੀਂ ਤਾਂ ਇਹੀ ਕਹਾਂਗੇ ਕਿ ਆਪ ਮਾਰਿਆ ਇਹਨਾਂ ਨੇ।
ਡਾਕਟਰ, ਬਹੁਤ ਔਖਾ ਹੈ ਪੁੱਛਣਾ, ਆਖਰ ਦੇ ਵਿੱਚ ਡਾਕਟਰ ਨੇ ਕੀ ਕਾਰਨ ਦੱਸਿਆ ਕਿ ਮੌਤ ਕਿਵੇਂ ਹੋਈ ਹੈ, ਕਿਉਂ ਹੋਈ ਹੈ, ਰੀਜ਼ਨ ਕੀ ਦੱਸਿਆ?
ਕੁਛ ਨਹੀਂ, ਬਸ ਇਹ ਕਹਿ ਦਿੱਤਾ ਵੀ ਹੈ ਨਹੀਂ, ਬੰਨਿਆ ਪਿਆ ਸੀ 5 ਵਜੇ ਚਿੱਟੇ ਕੱਪੜੇ ਵਿੱਚ।
ਹੂੰ।
ਉਹੀ ਦੇਖਿਆ, ਹੋਰ ਤਾਂ ਕੁਛ ਨਹੀਂ, ਬਸ ਹੋਸ਼ ਨਹੀਂ ਆਇਆ।
ਮਾਨ ਸਾਹਿਬ, ਪਹਿਲਾਂ ਵੀ ਬੜੀ ਇਹ ਹੁਣ ਪੈਸੇ ਨੂੰ ਲੈ ਕੇ ਵੀ ਰੌਲਾ ਹੈ, ਪਰ fortis ਹਸਪਤਾਲ ਤੇ ਪਹਿਲਾਂ ਵੀ ਬੜੇ ਸਵਾਲ ਖੜੇ ਹੋਏ,
ਉਹ ਯਾਰ, ਇਹ ਮੈਂ ਨਾ ਇੱਥੇ ਹੁਣੇ DSP ਸਾਹਿਬ ਨੂੰ ਇਹ ਗੱਲ ਦੱਸ ਰਿਹਾ, ਕਿਉਂਕਿ ਉਹ SSP ਜਦੋਂ ਆਏ ਸੀ ਤਾਂ ਮੁੰਡੇ ਭੁੱਲ ਗਏ ਸੀ ਇਹ ਗੱਲ, ਤਾਂ ਮੇਰੇ ਮੂੰਹੋਂ ਨਿਕਲਿਆ ਸੀ ਆਹ ਹੋਟਲ, ਇਹ ਹੋਟਲ ਹੀ ਨੇ, ਇਹ ਹਸਪੀਟਲਾਂ ਦੇ ਨਾਂ ਤੇ ਖੁੱਲੇ ਹੋਏ ਹੋਟਲ ਨੇ, ਜਿਹੜੇ ਥਾਂ ਤੇ ਦਰਦ ਹੀ ਨਹੀਂ ਤੁਹਾਨੂੰ ਬੰਦੇ ਦਾ। ਯਾਰ ਤੁਸੀਂ ਸ਼ਰੇਆਮ ਕਹਿ ਰਹੇ ਹੋ, ਠੀਕ ਆ, ਬਾਅਦ ਚੋਂ ਬੰਦਾ 3 ਘੰਟਿਆਂ ਬਾਅਦ ਕਹਿ ਰਹੇ ਹੋ ਗਿਆ, ਖੋਲ ਕੇ ਬੈਠੇ ਹੋਏ ਹੋ ਸਾਰੇ ਜਣੇ, ਉੱਧਰ ਭੱਜੇ ਫਿਰਦੇ ਹੋ, ਇੱਕ VIP treatment ਕਰਨਾ, ਮੁੱਖ ਮੰਤਰੀ ਆ ਗਿਆ। ਇਹ ਕੋਈ ਮਤਲਬ ਤੁਸੀਂ ਐਮਰਜੈਂਸੀ ਤਾਂ ਵੇਖੀ ਨਹੀਂ ਕਿ ਜ਼ਰੂਰਤ ਕਿਹਨੂੰ ਹੈ ਤੇ ਕਿਹਨੂੰ ਜ਼ਰੂਰਤ ਨਹੀਂ ਗੀ ਹਜੇ। ਔਰ ਤੁਸੀਂ ਕੀ ਕਹਿ ਰਹੇ ਹੋ, ਪਹਿਲਾਂ ਪੈਸੇ ਜਮ੍ਹਾਂ ਕਰੋ। ਮੈਨੂੰ ਇੱਕ ਗੱਲ ਦੱਸੋ, ਜੇ ਇਹਨਾਂ ਦੇ ਮੁਤਾਬਕ ਬਹੁਤ ਛੋਟੀ ਜੀ ਗੱਲ ਸੀ ਤਾਂ 12 ਲੱਖ ਰੁਪਇਆ ਪਹਿਲਾਂ ਜਮ੍ਹਾਂ ਕਰਾਉਂਗੇ ਯਾਰ ਤੁਸੀਂ?
ਉਹ ਵੀ ਸਿਰਫ ਟਾਂਕੇ ਟਾਂਕੇ ਲੱਗੇ ਆ।
12 ਲੱਖ ਰੁਪਇਆ ਲੈ ਕੇ ਇਹਨਾਂ ਨੇ ਅੰਦਰ ਰੱਖ ਲਿਆ ਪਹਿਲਾਂ ਤਾਂ, ਹੁਣ ਵੀ ਬੈਠੇ ਹੋਏ ਨੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਮੈਨੂੰ ਤਾਂ ਦੱਸਿਆ ਨਹੀਂ ਇਹਨਾਂ ਨੇ, ਬਾਅਦ ਚ ਦੱਸੀ ਗੱਲ। ਕੀ ਇਹ ਚੀਜ਼ ਕੋਈ ਇਹ ਸਹੀ ਹੈ?
ਸਟਾਫ ਦਾ ਬਿਹੇਵੀਅਰ ਇੰਨਾ ਰੂਡ ਆ, ਇੰਨਾ ਜ਼ਿਆਦਾ ਰੂਡ ਆ, ਕੋਈ ਕਿਸੇ ਨੂੰ ਕਿਸੇ ਨੇ ਦੇਖਣ ਨਹੀਂ ਜਾਣ ਦਿੱਤਾ। ਸਿਕਿਉਰਿਟੀ ਗਾਰਡ ਇੱਥੇ ਬਾਹਰ ਖੜ੍ਹੇ ਨੇ, ਉਹ ਇੰਨਾ ਰੂਡ ਬੋਲਦੇ, ਕਿਸੇ ਨੂੰ ਅੰਦਰ ਦੇਖਣ ਤੱਕ ਨਹੀਂ ਜਾਣ ਦਿੱਤਾ। ਉਹਨਾਂ ਨੂੰ ਪਤਾ ਸੀ ਵੀ ਅਸੀਂ ਦੇਖਣ ਜਾਣ ਦੇਵਾਂਗੇ ਤਾਂ ਪਤਾ ਲੱਗ ਜਾਣਾ ਇਹਨਾਂ ਨੂੰ, ਸਿਚੁਏਸ਼ਨ ਪਤਾ ਲੱਗ ਜਾਣੀ।
ਤੁਸੀਂ ਰੋਕਿਆ ਨਹੀਂ ਭਗਵੰਤ ਸਿੰਘ ਮਾਨ ਹੁਣਾਂ ਨੂੰ, ਕਾਫਲੇ ਨੂੰ?
ਉਹ ਯਾਰ ਅਸੀਂ ਇੱਥੇ ਹੀ ਰੋਕੀ ਖੜੇ ਆਂ, ਤਾਂ ਇਹਨਾਂ ਨੇ ਦੱਸਿਆ ਕਿ ਬੀਬਾ ਨੇ ਕਿ ਪਿੱਛੋਂ ਦੀ ਕੱਢ ਕੇ ਲੈ ਗਏ। ਮੈਂ ਉਦੋਂ ਵੀ ਮੁੰਡਿਆਂ ਨੂੰ ਕਹਿ ਰਿਹਾ ਕਿ ਮੈਨੂੰ ਦੱਸੋ ਗੱਲ ਕੀ ਹੋਈ ਹੈ, ਇਹ ਗੱਲ ਉਹ ਨਿਕਲ ਨਾ ਜਾਵੇ, ਕਿਉਂਕਿ ਮੈਨੂੰ SSP ਸਾਹਿਬ ਖੜ ਗਏ ਕਿ ਮੇਰੇ ਨਾਲ ਗੱਲਾਂ ਕਰਨ ਲੱਗ ਗਏ, ਸਾਰੀ ਪੁਲਿਸ ਆਂਦੇ ਜੀ ਇਹ ਤਾਂ ਹੁਣ ਲਾਸ਼ ਹੈ ਤੁਸੀਂ। ਉਹ ਮੈਂ ਕਿਹਾ ਸਿਆਸਤ ਅਸੀਂ ਨਹੀਂ ਕਰ ਰਹੇ, ਤੁਸੀਂ ਲਾਸ਼ ਤੋਂ ਬਿਨਾਂ ਗੱਲ ਸੁਣਦੇ ਹੋ। ਆ ਕੁੰਬੜਾ ਕਾਂਡ ਹੋਇਆ ਸੀ ਇੱਥੇ 68 ਦੇ ਚੌਂਕ 'ਚ ਬੈਠੇ ਸੀ ਆਪਾਂ, ਉਦੋਂ ਤਾਂ ਇਹ ਗੱਲਾਂ ਸੁਣੀ ਗਏ। ਕੀ ਗੱਲਾਂ ਹੋਈਆਂ ਸੀ ਤੁਹਾਡੇ ਮੀਡੀਆ ਦੇ ਸਾਹਮਣੇ ਹੋਈਆਂ ਸੀ ਕਿ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਕਰੂੰਗੇ ਇਹਨਾਂ ਦੇ ਦੀ, ਆਹੀ ਗੱਲ ਹੋਈ ਸੀ।
ਪ੍ਰੈਸ ਕਾਨਫਰੰਸ 'ਚ ਵੀ ਕਿਹਾ ਸੀ।
ਔਰ ਸਿਵਲ ਔਰ ਫੇਰ ਅਸੀਂ ਕਿਹਾ ਸੀ ਕਿ ਕਾਨੂੰਨ ਬਣਾਓ ਡੋਮੀਸਾਈਲ ਦਾ, ਆਂਦੇ ਜੀ ਮਹੀਨੇ 'ਚ ਜਵਾਬ ਦੇਵਾਂਗੇ। ਇੱਥੇ ਖੜ ਕੇ ਇਹਨਾਂ ਦੀ SDM ਬੋਲੀ, ਇੱਥੇ ਖੜ ਕੇ ਪੁਲਿਸ ਨੇ ਗੱਲ ਕੀਤੀ 68 ਦੇ ਚੌਂਕ 'ਚ। ਉਦੋਂ ਬਾਅਦ ਮੈਂ ਮਹੀਨੇ ਬਾਅਦ ਉਹਨੂੰ ਮੈਸੇਜ ਕਰ ਰਿਹਾ, ਕਾਲ ਕਰ ਰਿਹਾ, ਇੱਕ ਗੱਲ ਨਹੀਂ ਸੁਣੀ। ਫੇਰ ਆ ਹਰਵੀਰ ਦਾ ਹੋ ਗਿਆ ਉੱਤੇ ਹੁਸ਼ਿਆਰਪੁਰ, ਫੇਰ ਅਸੀਂ ਉੱਥੇ ਜਾ ਕੇ ਗੱਲਾਂ ਕੀਤੀਆਂ। ਇੱਕ ਵੀ ਇਹ ਕੀ ਚਾਹ ਰਹੇ ਨੇ ਕਿ ਐਂ ਚੱਲੇ। ਆ ਇੱਥੇ ਹੁਣ ਮੁੰਡੇ ਖੜੇ ਹੋ ਕੇ ਬੋਲਣ ਲੱਗ ਗਏ ਸੀ ਕਿ ਜੀ ਅਸੀਂ ਇਹਨਾਂ ਨੂੰ ਐ ਮਾਰਾਂਗੇ ਫਲਾਣਾ। ਉਹ ਮੈਂ ਕਿਹਾ ਇਹ ਤਾਂ ਚਾਹੁੰਦੇ ਨੇ ਕਿ ਪੰਜਾਬ ਦੇ ਮੁੰਡੇ ਹਥਿਆਰ ਚੱਕਣ, ਅਸੀਂ ਇਹਨਾਂ ਦਾ ਸ਼ਿਕਾਰ ਕਰੀਏ, ਇਹ ਤਾਂ ਇਹ ਚਾਹੁੰਦੇ ਨੇ। ਪਰ ਅਸੀਂ ਜਿਨ੍ਹਾਂ ਨੂੰ ਵੋਟਾਂ ਪਾ ਕੇ ਬਣਾਇਆ, ਕੀ ਅਸੀਂ ਉਹਨਾਂ ਤੋਂ ਨਹੀਂ ਪੁੱਛਾਂਗੇ ਕਿ ਇਹ ਗੁਰਸੇਵਕ ਦੁਬਾਰਾ ਨਾ ਕੋਈ ਗਿਰੇ? ਉਦੋਂ ਇੱਥੇ ਕੁੰਬੜਾ ਵਾਲੇ ਵੇਲੇ ਕਿਹਾ, ਉੱਥੇ ਮੈਂ ਹਰਵੀਰ ਬਾਰੇ ਕਿਹਾ, ਅਸੀਂ ਕਿਉਂ ਇੱਥੇ ਫੋਰਟਿਸ ਦੇ ਸਾਹਮਣੇ ਸੀ? ਇੱਕ ਤਾਂ ਇਹ ਜੋ ਫੋਰਟਿਸ ਨੇ ਦਰਿੰਦਗੀ ਕੀਤੀ, ਇੱਕ ਇੱਥੇ ਸਾਡਾ ਚੀਫ ਐਗਜ਼ੀਕਿਊਟਿਵ ਸ਼ਾਮਲ ਇੱਥੇ ਦਾਖਲ ਸੀਗਾ, ਕੀ ਉਹ ਬੰਦਾ ਜਵਾਬ ਨਹੀਂ ਦੇਊਗਾ ਕਿ ਜਿਹੜਾ ਕਾਨੂੰਨ ਅੱਧੇ ਹਿੰਦੁਸਤਾਨ 'ਚ ਆ ਉਹ ਇੱਥੇ ਕਿਉਂ ਨਹੀਂ ਬਣਨਾ ਚਾਹੀਦਾ? ਐਡੇ ਐਡੇ ਦੰਦਿਆਂ ਵਾਲੀਆਂ ਕਿਰਚਾਂ ਲਿਆ ਕੇ ਯਾਰ ਉਹ ਘੁਮਾ ਐ ਮਾਰ ਕੇ ਘੁਮਾਉਂਦੇ ਨੇ ਤੇ ਫੇਰ ਕੱਢਦੇ ਨੇ। ਕ੍ਰਿਮੀਨਲ ਮਾਈਂਡ ਹੈ, ਕ੍ਰਿਮੀਨਲ। ਨਹੀਂ ਤਾਂ ਮੈਨੂੰ ਦੱਸੋ ਐ ਕੌਣ ਕਰਦਾ ਹੁੰਦਾ? ਔਰ ਇੱਕ ਗੱਲ ਹੋਰ, ਜੇ ਕੋਈ ਬੰਦਾ ਇੱਥੇ ਗੋਲੀ ਮਾਰ ਦੇ, ਆਪਾਂ ਨੇ ਆਣਾ ਪਿਸਤੌਲ ਕਿਹਦਾ ਹੈ, ਲਾਇਸੈਂਸ ਕਿਹਦਾ ਹੈ, ਇਹ ਕਿਹੜੇ ਘਰ ਚੋਂ ਲੈ ਕੇ ਆਇਆ ਹੈ, ਕੀ ਉਹਨਾਂ ਦੀਆਂ ਸਾਰੀਆਂ ਫੈਮਲੀਜ਼ ਨੂੰ 120 ਬੀ ਲਾ ਕੇ ਅੰਦਰ ਸਾਜ਼ਿਸ਼ 'ਚ ਨਹੀਂ ਕਰਨਾ ਚਾਹੀਦਾ? ਜਿਨ੍ਹਾਂ ਦੇ ਬੱਚੇ ਐਡੇ ਐਡੀਆਂ ਕਿਰਚਾਂ ਲੈ ਕੇ ਤੁਰੇ ਫਿਰਦੇ ਨੇ ਤੇ ਲੋਕਾਂ ਨੂੰ ਮਾਰਦੇ ਫਿਰਦੇ ਨੇ। ਆ ਹੁਣੇ ਕੋਈ ਪੰਜਾਬ ਵਾਲਾ ਫੜਿਆ ਜਾਵੇ, ਫੜ ਲੱਤ 'ਚ ਗੋਲੀ ਮਾਰਨਗੇ, ਨਹੀਂ ਮਾਰਦੇ ਤਾਂ ਦੱਸੋ। ਤੇ ਜਵਾਬ ਕੀ ਤੋਂ ਪੁੱਛੇ ਤਾਂ ਇਹ ਸੜਕ ਤੇ ਕਿਉਂ? ਮੇਰੀ ਇੱਕ ਗੱਲ ਸੁਣੋ, ਇੱਕ ਬੱਚਾ ਮੈਨੂੰ ਹੁਣੇ ਦੱਸਿਆ ਇਹਨੇ ਬੀਬਾ ਨੇ ਮੈਨੂੰ ਆਂਹਦੀ 25 ਪਰਿਵਾਰ ਜਾਂ 25 ਮੈਂਬਰ ਜਿਨ੍ਹਾਂ ਨੂੰ ਉਹ ਗੁਰਸੇਵਕ ਸਿੰਘ ਪਾਲ ਰਿਹਾ ਸੀ, ਉਹ ਚਲਿਆ ਗਿਆ, ਉਸੇ ਫੈਮਿਲੀ ਦਾ 12 ਲੱਖ ਆ ਦੱਬ ਕੇ ਬੈਠੇ ਹੋਏ ਨੇ ਫੋਰਟਿਸ ਵਾਲੇ। ਕੀ ਮੈਨੂੰ ਕੋਈ ਦੱਸੂਗਾ ਕਿ ਉਹਨਾਂ ਦੇ ਪਰਿਵਾਰ ਦਾ ਨਿਰਵਾਹ ਕਿਵੇਂ ਹੋਊਗਾ?
ਲੇਕਿਨ ਮਾਨ ਸਾਹਿਬ, ਚਲੋ 12 ਲੱਖ ਵੀ ਲੈ ਲਏ, ਲੇਕਿਨ ਜਿਹੜਾ ਇਲਜ਼ਾਮ ਪਰਿਵਾਰ ਲਗਾ ਰਿਹਾ ਇਸ ਵਕਤ ਕਿ 12 ਲੱਖ ਲੈਣ ਦੇ ਬਾਵਜੂਦ ਵੀ ਇਲਾਜ ਦੌਰਾਨ ਉਹਦਾ ਆਪਰੇਟ ਕਰ ਰਹੇ ਸੀ ਜਦੋਂ, ਔਰ ਡਿਊਰਿੰਗ ਆਪਰੇਸ਼ਨ ਉਹ ਛੱਡ ਕੇ ਚਲੇ ਜਾਂਦੇ ਆ, ਇਹ ਤਾਂ ਫਿਰ ਬਹੁਤ ਵੱਡੀ ਅਣਗਹਿਲੀ ਹੈ।
ਆਹੀ ਤਾਂ ਮਸਲਾ ਹੈ। ਕੀ ਇਹਨਾਂ ਤੇ ਹੁਣ ਐਸਐਸਪੀ ਸਾਹਿਬ ਇੱਥੇ ਖੜੇ ਸੀ ਸਾਡੇ ਕੋਲੇ, ਉਦੋਂ ਇਹਨਾਂ ਨੇ ਆ ਖੋਲ੍ਹਣ ਵਾਲੀ ਗੱਲ ਮੈਨੂੰ ਪਤਾ ਨਹੀਂ ਸੀ, ਮੈਂ ਉਹਨਾਂ ਨੂੰ ਕਹੀ ਇਹ ਗੱਲਾਂ ਦੇ ਜੀ ਅਸੀਂ ਕਾਰਵਾਈ ਕਰਾਂਗੇ ਉਹਨਾਂ ਤੇ, ਅਸੀਂ ਦੁਬਾਰਾ ਲਿਖ ਕੇ ਵੀ ਦੇ ਰਹੇ ਹਾਂ ਉਹਨਾਂ ਨੂੰ ਇਹ ਸਾਰਾ ਕੁਝ, ਅਸੀਂ ਲਿਖ ਕੇ ਵੀ ਦੇ ਰਹੇ ਹਾਂ ਕਿ ਆਹ ਚੀਜ਼ ਹੋਈ ਆ, ਨਲਾਇਕੀ ਕੀਤੀ ਆ ਇਹਨਾਂ ਨੇ। ਜਿਹੜੇ ਲੋਕਾਂ ਕੋਲੇ ਤੁਸੀਂ ਆਉਣੇ ਹੋ ਕੋਈ ਜ਼ਿੰਦਗੀ ਬਚਾਉਣਗੇ ਤੇ ਉਹ ਜ਼ਿੰਦਗੀ ਲੈ ਲੈਣ ਤਾਂ ਕੀ ਉਹਨਾਂ ਤੇ ਕਾਰਵਾਈ ਨਹੀਂ ਬਣਦੀਗੀ?
ਪਰ ਕੀ ਲੱਗਦਾ ਹੈ ਕਾਰਵਾਈ ਹੋ ਜਾਏਗੀ ਫੋਰਟਿਸ ਹਸਪਤਾਲ ਤੇ?
ਤੇ ਫਿਰ ਨਾ ਕਰਵਾਇਓ ਜੇ, ਮਰਿਓ ਜੇ ਐਂ। ਮੈਂ ਤਾਂ ਆਣਾ ਪੰਜਾਬ ਵਾਲਿਆਂ ਨੂੰ, ਫਿਰ ਮਰੋ। ਆ ਕਿਤੇ ਕੋਈ ਬਾਬਾ ਹੁੰਦਾ, ਕਿਤੇ ਕੋਈ ਸੀਤੋ ਸੂਨੋ ਹੁੰਦਾ, ਕਿਤੇ ਕੋਈ ਚੁੰਮੇ ਵਾਲੀ ਭਾਬੀ ਹੁੰਦੀ, ਕਿਤੇ ਕੋਈ ਹੋਰ ਤਮਾਸ਼ਾ ਹੁੰਦਾ, ਸਾਰੇ ਜਮ੍ਹਾਂ ਹੋ ਜਾਂਦੇ ਹੋ। ਇਹ ਮੁੰਡੇ ਤੁਹਾਡੇ ਨਹੀਂਗੇ। ਕੱਲ੍ਹ ਨੂੰ ਜਦੋਂ ਤੁਹਾਡੇ ਘਰ 'ਚ ਹੋਇਆ ਫਿਰ ਰੌਲਾ ਪਾਉਂਗੇ। ਜੇ ਅਸੀਂ ਪਹਿਲਾਂ ਹੀ ਇਕੱਠੇ ਹੋ ਕੇ ਗੱਲ ਨੂੰ ਕਹੀਏ ਕਿ ਇਹ ਗੱਲ ਮੰਨੀ ਜਾਊਗੀ ਫੇਰ ਹੈ,
ਕਿਉਂਕਿ ਵੱਡੇ ਮਗਰਮੱਛ ਕਿਹਾ ਜਾਂਦਾ ਫਿਰ।
ਸਿਰਫ ਵੱਡੇ ਮਗਰਮੱਛ ਕਿਹੜੇ ਫੜਨੇ ਆ? ਮੈਂ ਆਣਾ ਜਿਹੜਾ ਸ਼ਰੇਆਮ ਧੱਕਾ ਹੋ ਰਿਹਾ, ਬੱਚੇ ਆ ਬੈਠਾ ਪਰਿਵਾਰ ਸਾਰਾ 25 ਮੈਂਬਰ ਯਾਰ, ਇੱਕ ਬੱਚਾ ਹੋਵੇ ਸੰਭਾਲਣ ਵਾਲਾ, ਉੱਤੋਂ 12 ਲੱਖ ਲੈ ਲਓ।
ਹੁਣ ਆਂਦੇ ਜੀ ਪੋਸਟਮਾਰਟਮ ਤਾਂ ਅਸੀਂ ਕਰਾ ਰਹੇ ਹਾਂ, ਪਰ ਅਸੀਂ ਆਨੇ ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਦਿਓ, ਇੱਥੇ ਹੀ ਰੱਖਾਂਗੇ। ਔਰ ਮੁੱਖ ਮੰਤਰੀ ਹੈ ਨਾ, ਮੁੱਖ ਮੰਤਰੀ ਕੌਣ ਹੈ? ਚੀਫ ਐਗਜ਼ੀਕਿਊਟਿਵ। ਐਸਾ ਹਸਪੀਟਲ 'ਚ ਦਾਖਲ ਸੀ, ਅਸੀਂ ਸਾਹਮਣੇ ਬੈਠੇ ਹਾਂ, ਕਹਿੰਦੇ ਵੀ ਉਹਨੂੰ ਪੁੱਛ ਲਓ। ਮੈਂ ਐਸਐਸਪੀ ਹੋਰਾਂ ਨੂੰ ਕਿਹਾ, ਮੈਂ ਕਿਹਾ ਹੱਥ ਜੋੜ ਕੇ ਬੇਨਤੀ ਹੈ, ਆਹ ਮਸਲਾ ਸਾਰੀਆਂ ਗੱਲਾਂ ਮੈਂ ਗਿਣਾਈਆਂ, ਮੈਂ ਕਿਹਾ ਉਹਨਾਂ ਤੋਂ ਪੁੱਛ ਕੇ ਆ ਕੇ ਸਾਨੂੰ ਜਵਾਬ ਦੇ ਦਿਓ, ਦੱਸੋ ਕੀ ਆਂਦੇ ਨੇ। ਉਹ ਚੀਫ ਐਗਜ਼ੀਕਿਊਟਿਵ ਹੈ, ਪੁਲਿਸ ਦੇ ਵੀ ਉੱਤੇ ਹੈ, ਸਿਵਲ ਐਡਮਿਨਿਸਟ੍ਰੇਸ਼ਨ ਦੇ ਵੀ ਉੱਤੇ ਹੈ, ਸਾਰੇ ਕਾਸੇ ਦੇ ਉੱਤੇ। ਉਹਦਾ ਜਵਾਬ ਕੀ ਹੈ ਉਹਨਾਂ ਕੋਲੇ? ਜਵਾਬ ਪਤਾ ਕੀ ਹੈ? ਆਹ ਦੱਸਿਆ ਇਹਨਾਂ ਨੇ, ਆਹਦੇ ਪਿੱਛੋਂ ਦੀ ਨਿਕਲ ਗਏ, ਪਿੱਛੋਂ ਦੀ ਭੱਜ ਗਏ।
ਅਸੀਂ ਇਹ ਕਿਹਾ ਸੀ ਪਿਆਰ ਨਾਲ ਵੀ ਸਾਨੂੰ ਸਾਡੀ ਥੋੜ੍ਹੇ ਟਾਈਮ ਦੀ ਮੀਟਿੰਗ ਕਰਾ ਦਿਓ ਉਹਨਾਂ ਨਾਲ, ਵੀ ਅਸੀਂ ਕੁਛ ਕੁ ਗੱਲਾਂ ਕਰਨੀਆਂ ਨੇ, ਪਰ ਉਹਨਾਂ ਨੇ ਪਿੱਛੇ ਦੀ ਕੱਢ ਦਿੱਤਾ। ਪੁਲਿਸ ਪ੍ਰਸ਼ਾਸਨ ਸਾਰੀ ਇੱਥੇ ਖੜ੍ਹੀ ਹੈ, ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਇੰਨਾ ਰੂਡ ਬੋਲ ਰਹੀ ਸੀ। ਫਿਰ ਹਾਰ ਕੇ ਕਿਹਾ ਵੀ ਅਸੀਂ ਆਪਣਾ ਦੁੱਖ ਲੈ ਕੇ ਖੜ੍ਹੇ ਹਾਂ, ਵੀ ਤੁਸੀਂ ਅੱਗਿਓਂ ਇੰਨਾ ਰੂਡਲੀ ਬੋਲ ਰਹੇ ਹੋ, ਥੋੜ੍ਹੇ ਜਿਹੇ ਤਾਂ ਸ਼ਰਮ ਕਰੋ।
ਹੁਣ ਮੈਨੂੰ ਦੱਸੋ, ਇਹ ਮੁੱਖ ਮੰਤਰੀ ਉਹੀ ਹੈ ਜਿਹੜਾ ਜਾ ਕੇ ਫਿਰੋਜ਼ਪੁਰ ਇੱਕ ਉਹ ਹੜ੍ਹ ਪੀੜਤ ਜਿਹੜੀ ਇਹਨਾਂ ਦੀ ਆਪਦੀ ਸੀ, ਜਿਹਨੂੰ ਜੱਫੀ ਪਾ ਕੇ ਰੋਣ ਲੱਗ ਗਿਆ ਸੀ, ਆ ਬੈਠੀਆਂ ਜਿਨ੍ਹਾਂ ਦਾ ਭਰਾ ਗਿਆ, ਇਹਨਾਂ ਦੀ ਗੱਲ ਵੀ ਨਹੀਂ ਸੁਣੀ। ਇਹ ਕਹਿ ਰਹੇ ਆ ਸਾਡੀ ਗੱਲ ਸੁਣ ਲਓ, ਸਾਡਾ ਦੁੱਖ ਤਾਂ ਸੁਣ ਲਓ।
ਭੈਣੇ ਮੰਗ ਕੀ ਹੈ?
ਉਹ ਦੁੱਖ ਵੀ ਨਹੀਂ ਸੁਣਿਆ ਤੇ ਆਰਾਮ ਨਾਲ ਪਿੱਛੋਂ ਦੀ ਪੱਤਰੇ ਵਾਚ ਗਏ। ਕੀ ਇਹ ਲੋਕ ਸਾਡੀਆਂ ਹੀ ਵੋਟਾਂ ਨਾਲ ਬਣੇ ਨੇ? ਇਹਨਾਂ ਦੀ ਵੋਟ ਨਹੀਂ ਪਈ, ਇਹ ਪੰਜਾਬ ਦੇ ਰਹਿਣ ਵਾਲੇ ਨਹੀਂ। ਉਹ ਮੁੰਡਾ ਟੈਕਸ ਨਹੀਂ ਦਿੰਦਾ ਸੀ। ਲਾਅ ਐਂਡ ਆਰਡਰ ਦੀਆਂ ਗੱਲਾਂ ਕਰਦੇ ਨੇ, ਲਾਅ ਐਂਡ ਆਰਡਰ ਕਿਰਚਾਂ ਲੈ ਕੇ ਸ਼ਰੇਆਮ ਮਾਰਨ ਵਾਲੇ ਘੁੰਮ ਰਹੇ ਨੇ। ਇਹ ਕਿਹੜੀ ਆ ਜਗਤਪੁਰਾ ਦੇ ਨਾਲ ਆ ਉਹਨਾਂ ਦੀ ਕਲੋਨੀ? ਕੀ ਇਹ ਉਹੀ ਆਥੋਰਾਈਜ਼ਡ ਕਲੋਨੀ ਹੈ ਜਿਹਨੂੰ ਜਗਤਪੁਰਾ ਪਿੰਡ 'ਚ 6500 ਬੰਦੇ ਨੂੰ ਵੋਟਾਂ ਬਣਾ ਰਹੇ ਸੀ? ਹਰ ਥਾਂ ਤੇ ਬਣ ਗਈਆਂ ਨੇ ਕਲੋਨੀਆਂ, ਕਿਸੇ ਸ਼ਹਿਰ 'ਚ ਵੇਖ ਲਓ, ਪਿੰਡ 'ਚ ਵੇਖ ਲਓ। ਕੀ ਅਸੀਂ ਤਿਆਰ ਰਹੀਏ ਕਿ ਸਾਨੂੰ ਮਾਰਨਗੇ? ਕੀ ਇਹ ਆਰਗੇਨਾਈਜ਼ ਕ੍ਰਾਈਮ ਨਹੀਂਗਾ? ਕੀ ਇਹ ਲੋਕ ਇਕੱਠੇ ਹੋ ਜਾਂਦੇ ਨੇ? ਉੱਥੇ ਬੰਦੇ ਪਹਿਲਾਂ 6-7 ਸੀ, ਇੱਕ ਮਿੰਟ 'ਚ ਫੋਨ ਕੀਤਾ, ਮੋਟਰਸਾਈਕਲ ਸਕੂਟਰਾਂ ਤੇ ਆ ਗਏ, ਉਹ ਇਕੱਠੇ ਹੋ ਗਏ, 30 ਜਣੇ ਹੋ ਗਏ, 25 ਤੋਂ 30 ਜਣੇ ਹੋਏ ਨੇ ਇਕੱਠੇ। ਉਸ ਤੋਂ ਬਾਅਦ ਕਿਰਚ ਮਾਰੀ ਹੈ। ਇਹ ਕੀ ਮਤਲਬ ਹੈ ਯਾਰ? ਇਹ ਸ਼ਰੇਆਮ ਹੋ ਰਿਹਾ। ਜਿਹੜਾ ਕੰਮ ਯੂਪੀ ਬਿਹਾਰ ਛੱਡ ਗਿਆ, ਇੱਥੇ ਸ਼ੁਰੂ ਹੋ ਗਿਆ। ਅਸੀਂ ਅੱਗੇ ਨੂੰ ਜਾ ਰਹੇ ਕਿ ਪਿੱਛੇ ਨੂੰ ਜਾ ਰਹੇ ਹਾਂ? ਇਕਨੋਮਿਕਲੀ ਅਸੀਂ ਮਰ ਗਏ, ਲਾਅ ਐਂਡ ਆਰਡਰ 'ਚ ਅਸੀਂ ਮਰ ਗਏ, ਸਾਡੇ ਨੈਚੁਰਲ ਰਿਸੋਰਸ 'ਚ ਅਸੀਂ ਮਰ ਗਏ, ਤੇ ਸਾਡੀਆਂ ਕੁੜੀਆਂ ਆ ਬੈਠੀਆਂ ਸੜਕਾਂ ਤੇ ਇਨਸਾਫ ਲੈਣ ਲਈ, ਬੱਚੇ ਸਾਡੇ ਉਹ ਪੋਸਟਮਾਰਟਮ ਹੋ ਰਹੇ ਨੇ, ਤੇ ਜਿਹੜੇ ਬੱਚੇ ਸੀ ਉਹ ਬਾਹਰ ਤੁਰ ਗਏ। ਤੇ ਪੰਜਾਬ ਕਿਹਦਾ?
ਉਹ ਪੋਸਟਰ ਲੱਗਿਆ ਹੋਇਆ ਜੀ ਪਿੱਛੇ, ਮਹਾਸ਼ਿਵਰਾਤਰੀ, ਉਹ ਹੱਥ ਜੋੜ ਕੇ ਖੜੇ ਨੇ, ਦੇਖੋ ਇੱਕ ਵਾਰੀ।
ਕੌਣ?
ਆ ਪੋਸਟਰ
ਹੁਣ ਇਹਨੂੰ ਪੁੱਛੋ, ਇਹਨਾਂ ਦਾ ਰਿਪਰੈਜ਼ੈਂਟੇਟਿਵ ਸੀਗਾ ਇਸ ਹਸਪੀਟਲ 'ਚ?
ਔਰ ਇਹ ਕਾਂਡ ਜਿਹੜਾ ਹੋਇਆ ਸ਼ਿਵਰਾਤਰੀ ਵਾਲੇ ਦਿਨ ਹੀ ਹੋਇਆ।
ਉਹ ਮੱਥਾ ਟੇਕ ਕੀ ਹੋਇਆ, ਗੁਰਸੇਵਕ ਦੇ ਨਾਲ ਉਹਦੇ ਦੋਸਤ ਸੀਗੇ, ਉਹਦਾ ਜਨਮ ਦਿਨ ਸੀ ਇੱਕ ਮੁੰਡੇ ਦਾ। ਉਹ ਕਹਿੰਦਾ ਯਾਰ ਮੈਂ ਮੱਥਾ ਟੇਕ ਕੇ ਆਉਣਾ ਹੈ ਮੰਦਿਰ 'ਚ ਜਾ ਕੇ। ਉਹ ਕਹਿੰਦੇ ਚੱਲ ਆਪਾਂ ਇਕੱਠੇ ਚੱਲਦੇ ਆਂ। ਉਹ ਮੱਥਾ ਟੇਕਣ ਚਲਿਆ ਗਿਆ, ਉਹ ਕਹਿੰਦੇ ਚੱਲ ਅਸੀਂ ਖੜੇ ਆ ਇੱਥੇ, ਜਾਂ ਉਹ ਜ਼ਿਆਦਾ ਲੰਬਾ ਨਿਕਲ ਗਿਆ, ਉਹਨਾਂ ਖੜ ਗਏ ਉੱਥੇ। ਉਦੋਂ ਬਾਅਦ ਇਹ ਘਟਨਾ ਹੋਈ ਹੈ।
ਹੁਣ ਮ੍ਰਿਤਕ ਦੇਹ ਨੂੰ ਇਸੇ ਥਾਂ ਤੇ ਰੱਖੋਗੇ? ਕੀ ਮੰਗ ਕੀ ਹੈ ਪਰਿਵਾਰ ਦੀ? ਤੁਹਾਨੂੰ ਕੀ ਪਰਿਵਾਰ ਨੇ ਕੀ ਦੱਸਿਆ?
ਲੱਗ ਜੂਗਾ ਪਤਾ। ਅਬ ਮੰਗਾਂ ਸਾਰੀਆਂ ਤਾਂ ਦੱਸ ਰਹੇ ਆ ਤੁਹਾਨੂੰ ਕਿ ਉਹਨਾਂ ਦੇ ਸਾਰੇ ਬੰਦਿਆਂ ਨੂੰ ਤੇ ਉਹਨਾਂ ਦੇ ਸਾਰੇ ਜਿਹੜੇ ਪਰਿਵਾਰ ਨੇ ਜਿਹੜੇ ਉਹਨਾਂ ਨੂੰ ਅਲਾਓ ਕਰ ਰਹੇ ਨੇ, ਉਹਨਾਂ ਨੂੰ ਫੜਿਆ ਜਾਵੇ। ਆ ਜਿਹੜੀ ਹਸਪੀਟਲ ਵਾਲਿਆਂ ਨੇ ਨਲਾਇਕੀ ਕੀਤੀ ਹੈ, ਉਹਨਾਂ ਤੇ ਕਾਰਵਾਈ ਹੋਵੇ। ਜਿਹੜੀ ਓਰੀਜਨਲ ਵੈਰੀਫਿਕੇਸ਼ਨ ਕਰਨੀ ਸੀ ਪੁਲਿਸ ਨੇ, ਜੇ ਉਸ ਥਾਣੇ ਨੇ ਨਹੀਂ ਕੀਤੀ ਤਾਂ ਉਹਦੇ ਤੇ ਕਾਰਵਾਈ ਹੋਵੇ। ਓਰੀਜਨਲ ਮਤਲਬ ਉਹਦੇ ਓਰੀਜਨਲ ਡਾਕੂਮੈਂਟ, ਉਹ ਕਿੱਥੋਂ ਦੇ ਰਹਿਣ ਵਾਲੇ ਆ। ਆ ਜਿਹੜਾ ਹੁਸ਼ਿਆਰਪੁਰ ਹਰਵੀਰ ਮੁੰਡੇ ਨਾਲ ਹੋਇਆ ਸੀ, ਉਹ ਜਿਹਨੇ ਕੀਤਾ ਸੀ ਉਹ ਬੰਦਾ ਆਲਰੇਡੀ ਰੇਪ ਦੇ ਕਾਂਡ 'ਚ ਫੜਿਆ ਜਾ ਚੁੱਕਾ ਸੀ, ਸਜ਼ਾ ਭੁਗਤ ਕੇ ਆਇਆ ਸੀ। ਸੇਮ ਥਿੰਗ, ਇਹ ਕ੍ਰਿਮੀਨਲ ਲੋਕ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਰ ਜਿਹੜੇ ਆ ਕੇ ਇਸ ਤਰ੍ਹਾਂ ਦਾ ਕ੍ਰਾਈਮ ਕਰ ਰਹੇ ਨੇ। ਨਹੀਂ ਤਾਂ ਮੈਨੂੰ ਦੱਸੋ, ਕਿਰਚਾ ਉਹ ਦੰਦਿਆਂ ਵਾਲੀ ਕਿਰਚ ਹੋਊਗੀ ਤੇ ਮਾਰ ਕੇ ਉਹਨੂੰ ਪਤਾ ਘਮਾਈ ਆ, ਉਹਨੇ ਫੇਰ ਕੱਢੀ ਹੈ। ਇਹ ਕੌਣ ਲੋਕ ਨੇ? ਇੱਥੇ ਕਰਦੇ ਨੇ ਕ੍ਰਾਈਮ, ਉਧਰ ਭੱਜ ਜਾਂਦੇ ਨੇ, ਉਧਰ ਕ੍ਰਾਈਮ ਕਰਦੇ ਨੇ, ਇੱਧਰ ਆ ਜਾਂਦੇ ਨੇ। ਕੀ ਇਹਨਾਂ ਦੇ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਹੋਊ ਤਾਂ ਪੁਲਿਸ ਨੂੰ ਪਤਾ ਨਹੀਂ ਹੋਊ, ਸਾਰੇ ਸਮਾਜ ਨੂੰ ਪਤਾ ਨਹੀਂ ਹੋਊ, ਉਹਨਾਂ ਨੂੰ ਕੰਨ ਨਹੀਂ ਹੋਣਗੇ, ਉਹ ਡਰਨਗੇ ਨਹੀਂ ਕਿ ਯਾਰ ਇਹੋ ਜਿਹੀ ਕਾਂਡ ਨਾ ਕਰੀਏ ਅਸੀਂ, ਜੇ ਅਸੀਂ ਇਹੋ ਜਿਹਾ ਕੁਝ ਕੀਤਾ ਤਾਂ ਫੜੇ ਜਾਵਾਂਗੇ। ਇਹ ਕਿਉਂ ਨਹੀਂ ਹੋ ਰਿਹਾ? ਅਸੀਂ ਕਿਵੇਂ ਕਹੀਏ ਇਹਨਾਂ ਨੂੰ ਕਿ ਇਹ ਕਾਨੂੰਨ ਜੋ ਅੱਧਾ ਹਿੰਦੁਸਤਾਨ ਬਣਾ ਚੁੱਕਿਆ ਸਾਡੇ ਬਣਨਾ ਚਾਹੀਦਾ, ਕਿਉਂ ਨਹੀਂ ਬਣਾ ਰਹੇ? ਕਾਰਨ ਕੀ ਹੈ? ਹਰ ਵਾਰੀ ਕੋਈ ਘਟਨਾ ਹੋਊਗੀ, ਬੈਠਾਂਗੇ, ਇਹਨਾਂ ਦੇ ਵੱਲੋਂ ਇੱਕ ਐਡਮਿਨਿਸਟ੍ਰੇਸ਼ਨ ਆਊਗੀ, ਪੁਲਿਸ ਐਂਡ ਸਿਵਲ, ਚਲੋ ਜੀ ਗੱਲ ਖਤਮ, ਤੇ ਸਾਡੇ ਲੋਕ ਫਿਰ ਭੱਜੇ ਫਿਰਨਗੇ, ਰੈਲੀਆਂ ਕਰਨਗੇ। ਅੱਜ ਇਹ ਮੋਗੇ ਰੈਲੀ ਕਰ ਰਹੇ ਨੇ, ਇਹ ਦੱਸਣਗੇ ਕਿ ਆ ਪੰਜਾਬ ਵਾਲਿਆਂ ਨਾਲ ਜੋ ਹੋ ਰਿਹਾ ਉਹਦੇ ਬਾਰੇ ਵੀ ਦੱਸ ਦਿਓ ਜੇ ਮੋਗੇ ਖੜ ਕੇ ਉੱਤੇ।
ਉਹ ਡਿਪਟੀ ਸੀਐਮ ਚ ਉਲਝੇ ਹੋਏ ਨੇ।
ਜਿਹੜਾ ਸੀਐਮ ਨੇ ਚੰਦ ਝਾੜ ਤੇ ਡਿਪਟੀ ਝਾੜ ਦੂ, ਆ ਜਿਹੜਾ ਇਹਨਾਂ ਦੇ ਕਨਵੀਨਰ ਨੇ ਝਾੜ ਤੇ ਚੰਦ ਬਾਕੀ ਝਾੜ ਦੇਣਗੇ। ਸਾਨੂੰ ਅਹੁਦਿਆਂ ਤੋਂ ਲੈਣਾ ਦੇਣਾ ਨਹੀਂਗਾ, ਸਾਨੂੰ ਲੈਣਾ ਦੇਣਾ ਹੈ ਕਿ ਕੀ ਆਮ ਸ਼ਹਿਰੀ ਪੰਜਾਬ ਦਾ ਉਹਨੂੰ ਇਨਸਾਫ ਮਿਲ ਰਿਹਾ ਹੈ, ਕੀ ਇੱਥੇ ਲਾ ਐਂਡ ਆਰਡਰ ਜਿਹੜਾ ਉਹ ਮਹਿਫੂਜ਼ ਤਰੀਕੇ ਨਾਲ ਚੱਲ ਰਿਹਾ, ਬੰਦੇ ਮਹਿਫੂਜ਼ ਨੇ ਨਾ? ਔਰ ਜਿਹੜੇ ਬੰਦੇ ਕ੍ਰਾਈਮ ਕਰ ਰਹੇ ਨੇ ਤੁਸੀਂ ਉਹਨਾਂ ਦੇ ਕਾਨੂੰਨ ਨਹੀਂ ਬਣਾਉਣਾ ਚਾਹੁੰਦੇ ਯਾਰ।
ਸਤਿਆਨਾਸ਼ ਕੀਤਾ ਹੋਇਆ।
ਠੀਕ ਹੈ, ਧੰਨਵਾਦ। ਅਮਿਤੋਜ ਮਾਨ ਹੋਰਾਂ ਨਾਲ ਗੱਲਬਾਤ ਕੀਤੀ, ਪਰਿਵਾਰ ਨਾਲ ਗੱਲਬਾਤ ਕੀਤੀ।
ਸੋ ਸੋਚਣ ਲਈ ਮਜਬੂਰ ਹੋ ਜਾਈਦਾ ਕਿ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਇਸ ਤਰੀਕੇ ਦੀਆਂ ਘਟਨਾਵਾਂ ਹੋ ਰਹੀਆਂ ਨੇ। ਡੋਮੀਸਾਈਲ ਦੀ ਉਹਦੀ ਵੈਰੀਫਿਕੇਸ਼ਨ ਦੀ ਗੱਲ ਹੋਈ ਸੀਗੀ, ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜਦੋਂ ਕੁੰਬੜੇ ਵਾਲਾ ਕਾਂਡ ਹੋਇਆ, ਇਹ ਸਾਰੀਆਂ ਗੱਲਾਂ ਹੋਈਆਂ ਸੀਗੀਆਂ। ਹੁਣ ਜਿੱਦਾਂ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਹੈ, ਕੀ ਲੱਗਦਾ ਹੈਗਾ ਵੀ ਇਹ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ ਸਿਰਫ ਕਹਿਣ
ਯਾਰ ਐਵੇਂ ਆਪਰੇਸ਼ਨ ਆਪਰੂਸ਼ਨ ਜੇ ਨਾ ਲੈ ਦਿੰਦੇ, ਪ੍ਰਹਾਰ ਫਲਾਨਾ, ਕਿਹੜਾ ਆਪਰੇਸ਼ਨ ਹੋ ਰਿਹਾ ਗਾ?
ਇਹ ਸ਼ੋਸ਼ੇਬਾਜ਼ੀ ਹੈ ਸਾਰੀ।
ਸਤਿਆਨਾਸ਼ ਹੋ ਰਿਹਾ, ਐਵੇਂ ਡਰਾਮੇ ਨੇ। ਤੁਸੀਂ ਕਾਰਵਾਈ ਕਰਨੀ ਕਰੋ, ਕਿਹੜਾ ਪ੍ਰਹਾਰ ਸ਼ਰਾਰ ਹੋ ਰਿਹਾ? ਤੇ ਆਮ ਨਜਾਇਜ਼ ਮੁੰਡਿਆਂ ਜਿਹਾਂ ਨੂੰ ਫੜ ਲੈਂਦੇ ਆ ਚੱਕ ਕੇ, ਆ ਉਹਦੇ ਗੋਡੇ ਤੋਂ ਥੱਲੇ ਗੋਲੀ ਵੱਜਣੀ ਹੁੰਦੀ, ਉਹ ਮਾਰ ਕੇ ਪਰੇ ਕਰਦੇ ਨੇ। ਉਹ ਪੁਲਿਸ ਵਾਲਾ ਸੀ ਵਿਚਾਰਾ ਲੁਧਿਆਣੇ, ਕੱਲ ਕੀ ਬੋਲੀ ਜਾਂਦਾ ਸੀਗਾ 2 ਦਿਨ ਪਹਿਲਾਂ?
ਅੰਮ੍ਰਿਤਸਰ।
ਅੰਮ੍ਰਿਤਸਰ ਸੀ, ਕੀ ਬੋਲੀ ਜਾਂਦਾ ਸੀ ਉਹ ਪੁਲਿਸ ਵਾਲਾ? ਖੁਦ ਕਹਿ ਰਿਹਾ ਉਹਦਾ ਮੁੰਡਾ ਨਸ਼ੇ ਨਾਲ ਮਰ ਗਿਆ। ਮੈਂ ਪਿੰਡਾਂ 'ਚ ਜਾਂਦਾ, ਸ਼ਹਿਰਾਂ 'ਚ ਜਾਂਦਾ, ਹਰ ਥਾਂ ਜਾ ਕੇ ਪੁੱਛਦਾ ਕਿ ਯਾਰ ਜੇ ਨਸ਼ਾ ਵਿਕ ਰਿਹਾ, ਪਿੰਡ ਨੂੰ ਪਤਾ ਹੈ, ਸ਼ਹਿਰ ਨੂੰ ਪਤਾ ਹੈ, ਤਾਂ ਕੀ ਉੱਥੋਂ ਦੇ SHO ਨੂੰ ਨਹੀਂ ਪਤਾਗਾ? ਕੀ SSP ਨੂੰ ਨਹੀਂ ਪਤਾਗਾ? ਜੇ ਪਤਾ ਹੈ ਤਾਂ ਤੁਸੀਂ ਉਹਨੂੰ ਜ਼ਿੰਮੇਦਾਰ ਬਣਾ ਰਹੇ ਹੋ। ਜੇ ਬਣਾ ਰਹੇ ਹੋ ਤਾਂ ਦੱਸੋ ਕੀ ਕਾਰਵਾਈ ਹੋਈ? ਕਿਤੇ ਪ੍ਰਹਾਰ ਨਾ ਰੱਖ ਦਿੰਦੇ, ਕਿਤੇ ਯੁੱਧ ਨਸ਼ਿਆਂ ਵਿਰੁੱਧ ਰੱਖ ਦਿੰਦੇ, ਕੀ ਹੋਇਆ? ਖੁਦ ਪੁਲਿਸ ਦੇ ਪਰਿਵਾਰਾਂ 'ਚ ਕੀ ਹੋ ਰਿਹਾ ਵੇਖ ਲਓ, ਵਿਚਾਰੇ ਨੇ ਬੋਲਿਆ ਪਰਸੋਂ ਰੋ ਰੋ ਕੇ। ਕਿਤੇ ਵੀ ਲੈ ਲਓ ਡਰਾਮਾ, ਪੋਸਟਰ ਲਾਉਣੇ ਵੱਡੇ ਕਰ ਕਰਕੇ, ਕਰਨਾ ਕੁਛ ਨਹੀਂਗਾ। That's the problem.
ਬਹੁਤ ਧੰਨਵਾਦ। ਸੋ ਜਿਸ ਤਰੀਕੇ ਨਾਲ ਗੱਲਬਾਤ ਹੋ ਰਹੀ ਹੈ, ਇਹ ਵੀ ਜਿਹੜੀ ਪੂਰੀ ਲਾਈਨ ਹੈ, ਤਾਂ ਮੈਂ ਜ਼ਰੂਰ ਚਾਹਾਂਗਾ ਇੱਕ ਵਾਰੀ ਕੈਮਰਾ ਘੁਮਾ ਦਿਓ। ਇਹ ਸਿਰੇ ਤੱਕ ਲਾਈਨ ਤੇ ਪੋਸਟਰ ਹੀ ਪੋਸਟਰ ਨਜ਼ਰ ਆ ਰਹੇ ਨੇ ਔਰ ਨਸ਼ਿਆਂ ਵਿਰੁੱਧ ਦੇ ਵੀ ਪੋਸਟਰ ਲੱਗੇ ਹੋਏ ਨੇ, ਮਹਾਸ਼ਿਵਰਾਤਰੀ ਦੇ ਵੀ ਪੋਸਟਰ ਲੱਗੇ ਹੋਏ ਨੇ, ਇੱਧਰ ਹੀ ਪੋਸਟਰ ਲੱਗੇ ਹੋਏ ਨੇ। ਯੁੱਧ ਨਸ਼ਿਆਂ ਵਿਰੁੱਧ 2.0 ਦੂਜਾ ਪੜਾਅ ਚੱਲ ਰਿਹਾ, ਲੇਕਿਨ ਜ਼ਮੀਨ ਦੇ ਉੱਤੇ ਹਕੀਕਤ ਜਿਹੜੀ ਹੈ ਉਹ ਇਸ ਵਕਤ ਤੁਸੀਂ ਵੇਖ ਰਹੇ ਹੋ ਕੀ ਕੁਝ ਬਣ ਰਿਹਾ।